ਗੁਰਦੁਆਰੇ।
ਕੋਈ ਨਹੀਂ, ਖਾ ਲਈ।
ਗੁਰਦੁਆਰੇ ਮੱਥਾ ਟੇਕ।
Welcome to my new vlog. ਹਾਂਜੀ, ਕਿੱਦਾਂ ਹੋ ਸਾਰੇ? ਰਹਿਮਤ ਸੁੱਤਾ ਪਿਆ ਵਾ, ਰਹਿਮਤ ਨੂੰ ਅੱਜ ਛੁੱਟੀ ਹੈ। ਬੈਕਗ੍ਰਾਉਂਡ ਤੁਹਾਨੂੰ ਬਾਬੇ ਦੀ ਆਵਾਜ਼ ਆਉਂਦੀ ਹੋਣੀ ਹੈ ਕਿਉਂਕਿ ਅੱਜ ਹੈਗੀ ਆ ਵਿਸਾਖੀ। ਤੇ ਰੀਤ ਵੇਖੋ ਇੱਧਰ ਫਿਰਦੀ।
ਮੈਂ ਵਿਸਾਖੀ ਤੇ ਜਾਣਾ।
ਤੈਨੂੰ ਕਿਹਨੇ ਕਹਿਤਾ?
ਮੈਨੂੰ ਬਬਲੂ ਨੇ ਕਹਿਤਾ ਵੀ ਤੈਨੂੰ ਵਿਸਾਖੀ ਤੇ ਲੈ ਕੇ ਜਾਣਾ, ਚਾਹ ਦੇ ਮੈਨੂੰ ਗਰਮ ਕਰਕੇ।
ਤੇ ਰਹਿਮਤ ਵੇਖੋ, ਇਹ ਉੱਠਣ ਦਾ ਨਾਂ ਨਹੀਂ ਲੈਂਦਾ ਪਿਆ। ਇਸ ਵੇਲੇ ਨੂੰ ਵੈਨ ਤੇ ਬਸ ਚੜਨ ਵਾਲਾ ਹੁੰਦਾ ਵਾ।
ਤੇ ਮੈਂ ਇਹਨੂੰ ਉਠਾਇਆ ਤੇ ਆਖਿਆ, ਭੂਆ ਢਿੱਡ ਦੁਖੀ ਆਂਦਾ ਮੇਰਾ, ਤਾਂ ਫੇਰ ਪੈ ਗਿਆ।
ਇਹ ਬਹਾਨੇ ਆ, ਬਹਾਨੇ ਇਹਦੇ। ਇਹਨੂੰ ਕਿਹੜਾ ਪਤਾ ਵੀ ਅੱਜ ਐਤਵਾਰ ਆ ਤੇ ਮੈਂ ਸਕੂਲੇ ਨਹੀਂ ਜਾਣਾਗਾ।
ਭੂਆ ਢਿੱਡ ਦੁਖੀ ਆਂਦਾ।
ਇਹ ਰੋਜ਼ ਹੀ ਬਹਾਨਾ ਹੁੰਦਾ ਇਹਦਾ।
ਮੈਨੂੰ ਆਂਦਾ ਇੱਥੋਂ ਨੱਪ ਦੇ।
ਇਹ ਰੋਜ਼ ਹੀ ਬਹਾਨਾ ਹੁੰਦਾ ਇਹਦਾ। ਤੇ ਬਬਲ ਵੇਖੋ ਲੈ, ਪਾਣੀ ਲਾਉਣ ਲੱਗਾ ਸੀ ਸਬਜ਼ੀ ਨੂੰ।
ਟੂਟੀ ਨਹੀਂ ਆਈ।
ਟੂਟੀ ਅੱਜ ਆਈ ਨਹੀਂ, ਅੱਗੇ ਤਾਂ ਛੱਡ ਦਿੰਦਾ ਹੁੰਦੇ ਇੰਨੇ ਇਸ ਟਾਈਮ ਨੂੰ, ਹਨਾ। ਵੇਖ ਲਓ ਲਾ ਕੇ ਟੂਟੀ ਟਾਟੀ ਉੱਥੋਂ, ਕਿਤੇ ਵੀ ਨਾ ਹੋਵੇ, ਆਪਾਂ ਨੂੰ ਪਤਾ ਹੀ ਨਾ ਲੱਗੇ। ਲੱਥੀ ਹੋਈ ਆ। ਹਾਂ, ਵੀ ਟੂਟੀ ਆਣ ਕੇ ਮੁੜ ਜੇ।
ਹਾਂ।
ਆਸੇ ਪਾਸੇ ਕਰ ਸਾਈਡਾਂ ਤੇ।
ਕੋਈ ਲਵਾ ਲਓ ਨਾ।
ਝੱਗਾ ਹੋਰ ਪਾ ਦੀ ਨਾ, ਪਾ ਕੇ ਜਾਈ।
ਝੱਗਾ ਪਾ ਦੇ ਤੇ ਹੋਰ ਪਾ ਦੇ।
ਵੇਖਦੀ ਆ ਕਿਹੜਾ ਪਾਵਾਂ।
ਕੋਈ ਪਾ ਦੇ, ਪੁਰਾਣਾ ਜਿਹਾ ਪਾ ਦੇ। ਕੋਈ ਇੱਥੋਂ ਲੱਭ ਕੇ ਪਾ ਦੇ। ਜਿਹੜਾ ਘਸਿਆ ਜਿਹਾ ਉਹ ਪਾ ਦੇ। ਜਾਂ ਜਿਹੜਾ ਨਹੀਂ ਪਾਉਂਦੀ ਉਹ ਪਾ ਦੇ।
ਮੈਂ ਅੰਦਰ ਸੜਕ ਜਿਹੜਾ ਨਹੀਂ ਪਾਉਂਦੀ ਤੇ।
ਫਿਰ ਅਸੀਂ ਭੇਜ ਦੇ ਨੰਗੇ ਨੂੰ।
ਪੂਰੀ ਬਾਂਹ ਵਾਲਾ ਪਾ ਦਾਂ? ਪੂਰੀ ਬਾਂਹ ਵਾਲਾ ਪਾਵਾਂ ਭਲਾ?
ਪਾ ਦੇ, ਪਾ ਦੇ। ਇਹ ਪਾਉਂਦੇ ਨਹੀਂ? ਇਹ ਪਾ ਦੇ ਫਿਰ। ਰਹਿਮਤ, ਝੱਗਾ ਬਦਲ ਲਾ, ਫਿਰ ਵਾਲ ਕਟਾਉਣ ਚੱਲਦੇ ਆ।
ਆ ਪਾ ਬੇਟਾ ਝੱਗਾ। ਖੜਾ ਹੋ।
ਝੱਗਾ ਬਦਲ ਲਾ।
ਮਸਕਾਰਾ ਵਾ ਕੰਜਰ।
ਕੰਜਰ ਹੁੰਦਾ, ਕੱਜਲ ਹੁੰਦਾ?
ਤੈਨੂੰ ਜ਼ਿਆਦਾ ਪਤਾ। ਰਹਿਮਤ, ਸਮਾਨ ਤਾਂ ਨਹੀਂ ਖਿਲਾਰੀ ਜਾਂਦਾ?
ਉਹ ਵੇਖ ਲੈ ਓਏ, ਸਮਾਨ ਕਾਹਤੋਂ ਖਿਲਾਰੀ ਜਾਂਦਾ?
ਇਹ ਬਿੰਦੀਆਂ।
ਬਿੰਦੀਆਂ ਤਾਂ ਹੈਗੀਆਂ, ਕਿਹਦੀਆਂ ਇਹ?
ਇਹ ਮੰਮੀ ਦੀਆਂ।
ਮੰਮੀ ਦੀਆਂ?
ਮੰਮੀ ਦਾ।
ਹੈਂ?
ਵਾਧੂ ਸਹੀ ਆ।
ਅੱਛਾ, ਠੀਕ ਆ।
ਇਹ ਮੈਂ ਦੇਖ ਲਊਂਗਾ ਇਹ।
ਆ ਖਿਲਾਰੀ ਜਾਂਦਾ ਤੇਰਾ ਸਮਾਨ।
ਖੜ ਦੇ ਸਖਤ ਆ ਗਈ।
ਚੱਲ ਮਿੰਟ ਮਾਰੋ, ਮੁੜ ਕੇ 12 ਵਜੇ, 12 ਤੋਂ ਬਾਅਦ ਚੱਲੇ।
ਮੈਂ ਤਾਂ ਬਸ ਰੈਡੀ ਆ। ਮੈਂ ਤਾਂ ਸਿਰ ਮਾੜਾ ਸੁੱਕਦਾ, ਸਿਰ ਵਾਹੁਣਾ, ਸੁਰਖੀ ਲਾਉਣੀ ਆ। ਰੀਤੂ ਗਈ ਆ ਹੁਣ ਨਹਾਉਣ, ਸਿਰ ਧੋਣ। ਇਹ ਥੋੜੀ ਵਿੱਚ ਪਾਉਣਾ ਬੇਟਾ, ਇਹ ਤਾਂ ਊਂ ਅਲੱਗ ਰੱਖਿਆ ਹੋਇਆ ਮੈਂ। ਇਹ 'ਚ ਤਾਂ ਮਾੜਾ ਮੋਟਾ ਸਮਾਨ ਰੱਖਿਆ ਪਾਇਆ।
ਦਵਾ ਦਵਾ ਹੋ ਜਾਓ ਤਿਆਰ।
ਲੰਗਰ ਖਾਣ ਜਾਣਾ ਵਾ
ਕੋਈ ਨਿਕਾਲ ਹੀ ਰੋਟੀ ਫੋਨ ਥੋੜ੍ਹਾ ਜਾਣਾ।
ਗੁਰਦੁਆਰੇ। ਗੁਰਦੁਆਰੇ ਮੱਥਾ ਟੇਕਣ ਜਾਣਾ ਕਿ ਲੰਗਰ ਖਾਣ ਜਾਣਾ ਹੈ? ਰਹਿਮਤ ਦਾ ਸਕੂਲ ਵੀ ਉੱਧਰ। ਰਹਿਮਤ,
ਮੰਮੀ ਆ ਵੀ
ਓਏ ਰਹਿਮਤ, ਮੇਰੀ ਗੱਲ ਸੁਣ।
ਇਹ ਨਹੀਂ ਪੈਣਾ ਬੇਟਾ। ਪਾਪਾ ਕੀ ਕਹਿੰਦਾ ਪਿਆ ਉਧਰ ਗੱਲ ਸੁਣ।
ਆਪਾਂ ਜਿੱਥੇ ਬਾਬੇ ਦੇ ਮੱਥਾ ਟੇਕਣ ਜਾਣਾ, ਉੱਥੇ ਸਕੂਲ ਵੀ ਆ ਤੇਰਾ।
ਸਕੂਲ ਦੀ ਬਾਬਾ ਦਾ।
ਹਾਂ, ਉੱਥੇ ਇਹਨੂੰ ਛੱਡ ਆਉਣਾ ਚੰਗਾ ਸਕੂਲ 'ਚ ਹੀ।
ਮੰਮੀ ਘਰੇ ਨਹੀਂ ਹੋਈ।
ਮੁੜ ਕੇ ਲੈ ਆਵਾਂਗੇ। ਹਾਂ।
ਮੰਮਾ, ਬਾਬਾ ਸਕੂਲ ਹੀ ਆਊਗਾ?
ਹਾਂ, ਮੁੜ ਕੇ ਫਿਰ ਲੈ ਆਵਾਂਗੇ।
ਬਾਬਾ ਆਊਗਾ?
ਹਾਂ।
ਕਿੱਥੇ ਆਊਗਾ ਉਹ?
ਤੂੰ ਪੜ੍ਹ ਲਈ ਓਨਾ ਚਿਰ ਚੰਗਾ, ਅਸੀਂ ਮੱਥਾ ਟੇਕ ਆਵਾਂਗੇ।
ਇਹ ਰਿੰਗ ਕਿਹੜੇ ਵਾਲੇ ਪਾਵਾਂ? ਹਾਏ, ਆਹ ਕਿਵੇਂ ਨਿਕਲੇ ਪਏ ਵਿੱਚੋਂ?
ਮੈਨੂੰ ਕੀ ਪਤਾ। ਹਾਂ, ਸਹੀ ਆ। ਆਹੀ ਮੈਚਿੰਗ ਕਰਦੇ ਆ, ਹਾਂ।
ਆਹ ਵਾਲੇ ਏਡੇ ਏਡੇ ਪਾਵਾਂ?
ਪਾਲਾ ਫਿਰ ਕੀ ਹੁੰਦਾ।
ਗਰਮੀ ਤਾਂ ਇੰਨੀ ਹੈ।
ਤੇ ਗਰਮੀ ਨੇ ਇਹ ਕਿਹੜਾ ਅਗਲੇ ਬੰਨੇ ਕਢਾਈ ਵਾਲੇ ਆ।
ਇੱਕ ਮਿੰਟ ਬੇਟਾ, ਵੇਟ।
ਵੀ ਜਿਹੜਾ ਸੂਟ ਵੇਖਾਂ ਕਿਵੇਂ ਲੱਗਦੇ।
ਨੂੰ ਵਾਲੇ ਹੈਵੀ ਲੱਗਦੇ।
ਫਿਰ ਹੋਰ ਕੋਈ ਪਾਲਾ।
ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅਸੀਂ ਪਿੱਛੇ ਵਲੌਗ ਦੇ ਵਿੱਚ ਤੁਸੀਂ ਵੇਖਿਆ ਹੀ ਹੈ ਵੀ ਰੈਡ ਤਿਆਰ ਹੋਈ ਜਾਂਦੀ ਸੀ। ਅਸੀਂ ਜਾਣਾ ਸੀ ਮੱਥਾ ਟੇਕਣ ਗੁਰਦੁਆਰੇ ਸਾਹਿਬ ਪਹਿਲਾਂ, ਉਸ ਤੋਂ ਬਾਅਦ ਜਾਣਾ ਸੀ ਅਸੀਂ ਵਿਸਾਖੀ ਵੇਖਣ। ਤੇ ਮੱਥਾ ਹੀ ਟੇਕ ਲਿਆ ਸੀ। ਕਾਫੀ ਧੁੱਪ ਸੀ, ਬਹੁਤ ਜ਼ਿਆਦਾ ਸੰਗਤ ਵੀ ਬਹੁਤ ਜ਼ਿਆਦਾ, ਭੀੜ ਬਹੁਤ ਸੀ, ਕਿਉਂਕਿ ਭੀੜ ਤਾਂ ਵੈਸੇ ਵੀ ਇੱਥੇ ਗੁਰਦੁਆਰਾ ਸਾਹਿਬ ਹੁੰਦੀ ਹੀ ਹੈ, ਕਿਉਂਕਿ ਅੱਜ ਤਾਂ ਜ਼ਿਆਦਾ ਸੀ, ਅੱਜ ਸੀ ਵਿਸਾਖੀ। ਫਿਰ ਇੱਥੇ ਅਸੀਂ ਮੱਥਾ ਟੇਕ ਕੇ ਅਤੇ ਅਸੀਂ ਕਿਹਾ ਚਲੋ ਲੰਗਰ ਛਕ ਲੈਂਦੇ ਹਾਂ, ਬਟ ਲੰਗਰ ਵਾਲੀ ਸਾਈਡ ਬਹੁਤ ਜ਼ਿਆਦਾ ਭੀੜ ਸੀ, ਇਸੇ ਕਰਕੇ ਅਸੀਂ ਘਰੇ ਆ ਗਏ। ਘਰੇ ਆਣ ਕੇ ਏਸੀ ਦੀ ਸਰਵਿਸ ਕਰਵਾਈ। ਏਸੀ ਵਾਲੀ ਸਰਵਿਸ ਕਰਨ ਵਾਲੇ ਆਏ ਹੋਏ ਸੀ ਅਤੇ ਉਹਨਾਂ ਨੇ ਸਾਰੀ ਚਾਦਰ ਚੁੱਦਰ, ਥੋੜ੍ਹਾ ਜਿਹਾ ਪਾਣੀ ਪੂਣੀ ਡੁੱਲ ਗਿਆ ਸੀ, ਮੈਂ ਚਾਦਰਾਂ ਚੇਂਜ ਕਰਤੀਆਂ ਅਤੇ ਰੀਤੂ ਨੇ ਅੰਦਰੋਂ ਝਾੜੂ ਝੂੜੂ ਕੱਢਤਾ, ਮੈਂ ਸਿਰਹਾਣੇ ਪਾਈ ਜਾਂਦੀ ਹਾਂ। ਉਸ ਤੋਂ ਬਾਅਦ ਅਸੀਂ ਜਾਣਾ ਸੀ ਵਿਸਾਖੀ ਵਾਲਾ ਮੇਲਾ ਵੇਖਣ। ਸ਼ਾਮਾਂ ਪੈ ਚੁੱਕੀਆਂ ਸੀ, ਕਿਉਂਕਿ ਥੋੜ੍ਹਾ ਜਿਹਾ ਲੇਟ ਹੋ ਗਏ ਸੀ ਅਸੀਂ, ਏਸੀ ਸਰਵਿਸ ਕਰਨ ਵਾਲੇ ਆਉਣ ਕਰਕੇ ਥੋੜ੍ਹਾ ਜਿਹਾ ਹੈ ਨਾ ਟਾਈਮ ਲੱਗ ਗਿਆ ਸੀ ਘਰੇ। ਫਿਰ ਅਸੀਂ ਸਾਨੂੰ ਐਂ ਸੀ ਵੀ ਚਲੋ ਇੱਥੇ ਮੇਲੇ 'ਤੇ ਪਹੁੰਚ ਕੇ ਅਤੇ ਆਪਣੇ 'ਤੇ ਸੇਵਾ ਚੱਲੀ ਜਾਂਦੀ ਸੀ, ਦੂਜੀ ਲੰਗਰ ਲੱਗਾ ਹੋਇਆ ਸੀ ਜਲ ਜੀਰੇ ਦਾ। ਬਬਲ ਨੇ ਤਾਂ ਪਾਣੀ ਪੀਤਾ, ਮੈਂ ਅਤੇ ਰੀਤੂ ਨੇ ਨਹੀਂ ਪੀਤਾ। ਉਸ ਤੋਂ ਬਾਅਦ ਅਸੀਂ ਬਾਜ਼ਾਰ 'ਚ ਗਏ ਚਲੇ, ਬਾਜ਼ਾਰ ਦੇ ਵਿੱਚ ਥੋੜ੍ਹਾ ਜਿਹਾ ਘੁੰਮਿਆ। ਫਿਰ ਅਸੀਂ ਕਿਹਾ ਵੀ ਪਸੰਦ ਤਾਂ ਹਾਲੇ ਕੁਛ ਨਹੀਂ ਆਇਆ ਸੀ, ਲੈਣਾ ਕਿਸੇ ਨੇ ਕੁਛ ਨਹੀਂ ਸੀ, ਬਸ ਰਹਿਮਤ ਨੇ ਲੈਣਾ ਸੀ ਜੋ ਲੈਣਾ ਸੀ। ਵੇਖਦੇ ਪਏ ਸੀ ਇਹਦੇ ਲਈ ਜਿਹੜੀ ਇੰਨੇ ਦਿਨਾਂ ਤੋਂ ਇਹ ਐਂਬੂਲੈਂਸ ਮੰਗੀ ਜਾਂਦਾ, ਸ਼ਾਇਦ ਅਸੀਂ ਕਿਹਾ ਬਾਜ਼ਾਰ ਦੇ ਵਿੱਚ ਮਿਲ ਜੇ, ਬਟ ਬਾਜ਼ਾਰ ਦੇ ਵਿੱਚ ਉੱਥੇ ਨਹੀਂ ਸੀ ਮਿਲੀ। ਅਸੀਂ ਕਿਹਾ ਚਲੋ ਓਨਾ ਟਾਈਮ ਫਿਰ ਜਿੱਧਰ ਝੂਟੇ ਲੱਗੇ ਹੁੰਦੇ ਉੱਧਰ ਹੋ ਆਈਏ। ਕਾਫੀ ਝੂਟੇ ਲੱਗੇ ਹੋਏ ਸੀ, ਜਿਵੇਂ ਕਿਸ਼ਤੀ ਵਾਲੇ ਹੈ ਨਾ, ਕਾਰਾਂ ਵਾਲੇ, ਜੰਪ ਵਾਲੇ ਅਤੇ ਦੂਜਾ ਆਪਣਾ ਜਿਹੜਾ ਹੁੰਦਾ ਵਾ ਚੰਡੋਲ ਹੈ ਨਾ, ਉਹ ਵੀ ਲੱਗਾ ਹੋਇਆ ਸੀ। ਚੰਡੋਲ 'ਤੇ ਮੈਂ ਕਿਹਾ ਮੈਂ ਤਾਂ ਨਹੀਂ ਝੂਟੇ ਲੈਣੇ, ਮੈਂ ਅੱਗੇ ਦੋ ਵਾਰ ਲਏ ਹੋਏ ਆ, ਕਾਫੀ ਡਰ ਲੱਗਦਾ ਮੈਨੂੰ। ਅਤੇ ਉਸ ਤੋਂ ਬਾਅਦ ਮੈਂ ਅਤੇ ਰਹਿਮਤ ਨੇ ਝੂਟਾ ਲਿਆ ਸੀ, ਰੀਤੂ ਨੇ ਤਾਂ ਲਿਆ ਨਹੀਂ। ਅਸੀਂ ਪਹਿਲਾਂ ਟ੍ਰੇਨ 'ਤੇ ਲਿਆ ਸੀ, ਇਹਨਾਂ ਨੇ ਉਹ ਵਲੋਗ ਨਹੀਂ ਬਣਾਇਆ। ਇਸ ਤੋਂ ਬਾਅਦ ਰਹਿਮਤ ਨੇ ਇਕੱਲੇ ਨੇ ਕਾਰ ਚਲਾਈ ਸੀ। ਰਹਿਮਤ ਨੇ ਕਾਰ ਚਲਾ ਕੇ ਅਤੇ ਵੀਡੀਓ ਰਹਿਮਤ ਦੀ।